ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਪ੍ਰੀਤ ਸਿੰਘ ਨਿੱਝਰ ਆਪਣੇ 'ਚ ਪਹੁੰਚੇ ਨੇ। ਡਾਕਟਰ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਨੂੰ ਸਮਾਂ ਦਿੰਦੇ ਨੇ ਤੇ ਆਪਾਂ ਮੀਟਿੰਗਾਂ ਜੋ ਕਰ ਰਹੇ ਹਾਂ ਕਿ ਤੁਹਾਨੂੰ ਇਸ ਤਰ੍ਹਾਂ ਪਤਾ ਵਾ ਕਿ ਇੱਕ ਜੂਨ ਨੂੰ ਆਪਣੀ ਐਮਪੀ ਦੀ ਇਲੈਕਸ਼ਨ ਆ ਰਹੀ ਆ। ਆਪਣੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਨੂੰ ਵੋਟਾਂ ਪਾ ਕੇ ਆਪਾਂ ਜਿਸ ਤਰ੍ਹਾਂ ਆਪਾਂ ਤੁਸੀਂ ਵੈਸੇ ਸਾਰੇ ਸਿਆਣੇ ਸਮਝਦਾਰ ਜੇ, ਜਿਸ ਤਰ੍ਹਾਂ ਆਪਾਂ ਦੋ ਹਜ਼ਾਰ ਬਾਈ ਚ ਸਰਕਾਰ ਬਣਾਈ ਏ ਬਹੁਤ ਵੱਡੇ ਪੱਧਰ ਤੇ, ਉਸੇ ਤਰ੍ਹਾਂ ਹੀ ਆਪਾਂ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਧਾਰੀਵਾਲ ਸਾਹਿਬ ਨੂੰ ਜਿਤਾਉਣਾ ਵਾ। ਉਹਨਾਂ ਦੀ ਜਿੱਤ ਇਹ ਆਪਣੀ ਡਾਕਟਰ ਸਾਹਿਬ ਦੀ ਜਿੱਤ ਵਾ। ਇਸੇ ਕਰਕੇ ਇਹ ਚੀਜ਼ ਨੂੰ ਬਹੁਤ ਆਪਾਂ ਧਿਆਨ ਰੱਖਣਾ ਵਾ ਕਿ ਡਾਕਟਰ ਸਾਹਿਬ ਆਪਣੇ 'ਚ ਪਹੁੰਚਦੇ ਨੇ। ਡਾਕਟਰ ਸਾਹਿਬ ਦਾ ਬਹੁਤ ਧੰਨਵਾਦ। ਤੇ ਬਾਕੀ ਇੱਕ ਜਿਹੜੀ ਵੱਡੀ ਖੁਸ਼ਖਬਰੀ ਵਾਲੀ ਗੱਲ ਵਾ, ਆਪਣੇ ਮੇਰੇ ਵੀਰ ਵਿਕਰਮਜੀਤ ਸਿੰਘ ਬਾਦਲ ਕੁਛ ਦਿਨ ਪਹਿਲਾਂ ਅਕਾਲੀ ਦਲ ਨੂੰ ਅਲਵਿਦਾ ਕਰਕੇ ਡਾਕਟਰ ਸਾਹਿਬ ਦੇ ਕੋਲ ਉਹਨਾਂ ਨੇ ਸਰੋਪਾ ਪਾਇਆ ਵਾ ਤੇ ਡਾਕਟਰ ਸਾਹਿਬ ਨੇ ਪਾਰਟੀ 'ਚ ਸ਼ਾਮਲ ਕੀਤਾ ਵਾ। ਅਸੀਂ ਬਾਦਲ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡਾ ਵਧੀਆ ਫੈਸਲਾ ਲਿਆ ਵਾ। ਤਕਰੀਬਨ ਪੰਦਰਾਂ ਤੋਂ ਵੀਹ ਸਾਲ ਜਿਨ੍ਹਾਂ ਨੇ ਉਹ ਪਾਰਟੀ ਵਿੱਚ ਸੇਵਾ ਕੀਤੀ, ਬਹੁਤ ਵਧੀਆ ਕੰਮ ਕੀਤੇ ਸੀ, ਪਰ ਹੁਣ ਦੋ ਸਾਲ ਤੋਂ ਆਪਣੀ ਆਮ ਆਦਮੀ ਪਾਰਟੀ ਦੇ ਕੰਮ ਵੇਖਦੇ ਹੋਏ, ਡਾਕਟਰ ਸਾਹਿਬ ਦੇ ਕੰਮ ਵੇਖਦੇ ਹੋਏ, ਡਾਕਟਰ ਸਾਹਿਬ ਦਾ ਸੁਭਾਅ ਦੇਖਦੇ, ਕੰਮ ਦੇਖਦੇ, ਉਹਨਾਂ ਨੇ ਇਹ ਬਹੁਤ ਵੱਡਾ ਫੈਸਲਾ ਲਿਆ ਵਾ। ਉਹਨਾਂ ਨੂੰ ਬੀਸੀ ਵਿੰਗ ਦਾ ਪ੍ਰਧਾਨ ਵੀ ਲਾਇਆ ਸੀ, ਬਹੁਤ ਵਧੀਆ ਸੀ, ਵਾਰਡ ਦੇ ਵੀ ਇੰਚਾਰਜ ਲਾਇਆ ਸੀ ਸਾਰਾ ਕੁਝ, ਪਰ ਡਾਕਟਰ ਸਾਹਿਬ ਦੇ ਨਾਲ ਉਹਨਾਂ ਨੇ ਜੁੜੇ ਨੇ। ਅਸੀਂ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਮੈਂ ਹੁਣ ਕਹਾਂ ਚਾਹਾਂਗਾ ਕਿ ਇਹ ਵੀਰ ਵੀ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ।
ਸਤਿਕਾਰਯੋਗ ਸਾਡੇ ਵਿੱਚ ਬਿਰਾਜਮਾਨ ਹਲਕਾ ਦੱਖਣੀ ਦੀ ਸ਼ਾਨ ਔਰ ਨਿਹਾਇਤੀ ਇੱਕ ਸ਼ਰੀਫ ਇਨਸਾਨ ਸਾਡੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਮੇਰੇ ਵੱਡੇ ਵੀਰ ਇਸ ਵਾਰਡ ਦੇ ਇੰਚਾਰਜ ਸ਼ੇਰੇ ਪੰਜਾਬ ਜੀ ਤੇ ਸਾਰੇ ਹੀ ਮੇਰੇ ਸੱਜਣ ਪਤਵੰਤੇ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜਿਹੜਾ ਮੈਂ ਸ਼੍ਰੋਮਣੀ ਅਕਾਲੀ ਦਲ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਫੈਸਲਾ ਲਿਆ ਹੈ, ਜੋ ਮੇਰੀ ਇੱਕ ਨਿੱਜੀ ਸੋਚ ਸੀ, ਮੈਂ ਇੱਕ ਉਸ ਇਨਸਾਨ ਨਾਲ ਪਿਛਲੇ ਛੇ ਸਾਲ ਤੋਂ ਪਾਰਟੀ 'ਚ ਕੰਮ ਕੀਤਾ ਵਾ ਜਿਹਦਾ ਨਾਂ ਇਸ ਗੱਲ ਤੋਂ ਮਸ਼ਹੂਰ ਸੀ, ਬੜਾ ਧਾਕੜ ਬੰਦਾ, ਬੜਾ ਧਾਕੜ ਬੰਦਾ, ਜਿੱਥੇ ਲੱਤ ਲਾ ਦਿੰਦਾ, ਜਿੱਥੇ ਜੇ ਕਰ ਦਿੰਦਾ, ਜਿੱਥੇ ਉਹ ਕਰ ਦਿੰਦਾ। ਵੇਖੋ, ਉਹ ਜਿਹੜਾ ਧਾਕੜਪੁਣਾ ਸੀ ਨਾ, ਉਹ ਉਹਨਾਂ ਬੰਦਿਆਂ ਨੂੰ ਪਸੰਦ ਜੇ ਜਿਹੜੇ ਗੁੰਡਾ ਰਾਜ, ਜਿਨ੍ਹਾਂ ਦਾ ਮਾਹੌਲ ਗੁੰਡੇ ਹਨਾ, ਜਿਨ੍ਹਾਂ ਦਾ ਜਿਨ੍ਹਾਂ ਦਾ ਜਿਨ੍ਹਾਂ ਦੇ ਮਨ 'ਚ ਸੋਚ ਹੁੰਦੀ ਹੈ, ਉਹ ਮੇਰੇ ਗੁਆਂਢੀ ਨਾਲ ਮੇਰੀ ਲੜਾਈ ਹੋਈ ਨਾ, ਵੇਖਿਆ ਆਪਾਂ ਉਹਦੀ ਜਨਾਨੀ ਦੇ ਪਰਚਾ ਕਰਾਤਾ, ਆਹ ਬੰਦਾ ਧਾਕੜ ਆ।
ਹਾਂਜੀ ਹਾਂਜੀ, ਗਰਮ ਗਰਮ ਹੋ ਜਾਂਦਾ। ਹੂੰ ਆਹ
ਇਹ ਧਾਕੜਪੁਣਾ ਨਹੀਂ ਹੁੰਦਾ।
ਨਹੀਂ।
ਜੇ ਤੁਸੀਂ ਪਿਛਲੇ ਦੋ ਸਾਲ ਦੀ ਡਾਕਟਰ ਸਾਹਿਬ ਦੀ ਕਾਰਗੁਜ਼ਾਰੀ ਦੇਖੋਗੇ ਨਾ, ਮੈਂ ਤੁਹਾਨੂੰ ਇੱਕ ਗੱਲ ਦਾ ਵਿਸ਼ਵਾਸ ਦਵਾਉਣਾ, ਅਸੀਂ ਵੀ ਥਾਣਿਆਂ 'ਚ ਬੜਾ ਵਿਚਰੇ ਜੇ, ਅਸੀਂ ਬੜਾ ਕੁਝ ਵੇਖਿਆ ਜੇ।
ਹਾਂਜੀ,
ਜੇ ਕਿਸੇ ਦਾ ਜਾਇਜ਼ ਪਰਚਾ ਨਹੀਂ ਨਾ ਕਰਾਇਆ ਹੋਊਗਾ ਡਾਕਟਰ ਸਾਹਿਬ ਨੇ, ਤੇ ਕਿਸੇ ਦਾ ਨਜਾਇਜ਼ ਵੀ ਨਹੀਂ ਕਰਾਇਆ।
ਬਿਲਕੁਲ ਸਹੀ ਗੱਲ ਹੈ ਜੀ। ਇਹੀ ਗੱਲ ਹੋਣੀ ਚਾਹੀਦੀ ਭਾਜੀ,
ਜਦੋਂ ਇਹਨਾਂ ਕੋਲ ਕੋਈ ਇਹੋ ਜਿਹਾ ਇਨਸਾਨ ਆਇਆ ਵਾ ਤੇ ਕੋਈ ਕੰਮ ਹੈ, ਡਾਕਟਰ ਸਾਹਿਬ ਨੇ ਹਮੇਸ਼ਾ ਇਨਸਾਫ ਦੀ ਗੱਲ ਕੀਤੀ ਹੈ,
ਕਰਨੀ ਵੀ ਚਾਹੀਦੀ ਭਾਜੀ, ਇਨਸਾਫ ਦੀ ਹੀ ਗੱਲ ਹੋਣੀ ਚਾਹੀਦੀ ਹੈ।
ਹਮੇਸ਼ਾ ਇਨਸਾਫ ਦੀ। ਤੇ ਸਾਡੇ ਵਾਲਾ ਬੰਦਾ ਚਲੋ ਹੈ ਮੇਰਾ ਵੱਡਾ ਵੀਰ ਹੀ ਆ ਉਹ,
ਹਾਂਜੀ ਹਾਂਜੀ।
ਉਹਦਾ ਜਿਹੜਾ ਸੁਭਾਅ ਸੀ ਨਾ, ਵੇਖੋ ਜਿੱਤਣ ਨੂੰ ਐਤਕੀ ਵੀ ਜਿੱਤ ਸਕਦਾ ਸੀ, ਪਰ ਹਲਕੇ ਦੇ ਵਿੱਚ ਸਭ ਤੋਂ ਵੱਧ ਰੌਲਾ ਪਤਾ ਕੀ ਸੀ ਕਿ।
ਧੰਨਵਾਦ ਮੇਰਾ ਵੀਰ ਵਿਕਰਮਜੀਤ ਸਿੰਘ ਬਾਦਲ ਦਾ। ਦੂਜਾ ਡਾਕਟਰ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਹੋਣੀ, ਅੱਜ ਇਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਗਈ ਆ। ਪਹਿਲਾਂ ਆਪਾਂ ਵੱਡੀ ਮੀਟਿੰਗ ਕਰਾ ਚੁੱਕੇ ਆ ਸਰਦਾਰ ਧਾਰੀਵਾਲ ਸਾਹਿਬ ਦੀ, ਡਾਕਟਰ ਸਾਹਿਬ ਉੱਥੇ ਪਹੁੰਚੇ ਸੀ, ਉਹ ਵਧੀਆ ਮੀਟਿੰਗ ਹੋ ਗਈ ਸੀ, ਹੋਰ ਵੀ ਹੋਈਆਂ, ਤੂਰ ਸਾਹਿਬ ਦੇ ਮੇਨ ਬਾਜ਼ਾਰ 'ਚ ਵੀ ਹੋ ਗਈ ਆ। ਹੁਣ ਸਾਨੂੰ ਡਾਕਟਰ ਸਾਹਿਬ ਵੱਲੋਂ ਕੀ ਹੁਕਮ ਸੀ ਕਿ ਨੁੱਕੜ ਮੀਟਿੰਗ ਆਪਾਂ ਕਰਾਈ ਜਾਈਏ, ਛੋਟੀ ਛੋਟੀਆਂ ਮੀਟਿੰਗਾਂ।
ਖਾਲਸਾ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੱਛੇ ਜਿਹੇ ਨਾ ਸਲਾਹ ਕੀਤੀ ਕਿ ਜਿਹੜਾ ਗੁਲਿਆ ਅਹ ਜਿਹੜਾ ਹੈ ਨਾ ਸਰਕੂਲਰ ਰੋਡ ਜਿਹੜੀ ਹੈ, ਤੇ ਉੱਥੇ ਗ੍ਰੀਨ ਬੈਲਟ ਬੜੀ ਸੋਹਣੀ ਬਣੀ ਹੈ, ਸਰਕਾਰ ਨੇ ਬਣਾਈ ਸੀ ਪਹਿਲਾਂ, ਲੇਕਿਨ ਬੜੀ ਗੰਦੀ ਹੋ ਗਈ ਸੀ ਤੇ ਆਪ ਹੀ ਸਾਫ਼ ਕਰੀਏ। ਤੇ ਸਭ ਤੋਂ ਵੱਡਾ ਜਿਹੜਾ ਜੱਥਾ ਜਾਂਦਾ ਸੀ ਉਹ ਬਟਾਲੀ ਨੰਬਰ ਦਾ ਜਾਂਦਾ ਸੀਗਾ, ਤੇ ਸਭ ਤੋਂ ਜਿਹੜੇ ਮਿਹਨਤੀ ਵੀਰ ਸੀ ਉਹ ਇਹ ਸੀਗੇ, ਜਿਹੜੇ ਆੜੀ ਆੜੀ ਚਲਾਉਣ ਵਾਲਾ ਉਹ, ਤੇ ਕਹੀ ਚਲਾਉਣ ਦੀ ਉਹਨਾਂ ਦਾ ਉਹ
ਹਾਂ।
ਡਾਕਟਰ ਸਾਹਿਬ ਜਿੰਦਾਬਾਦ।
ਉਮਰ 'ਚ ਜ਼ਿਆਦਾ ਸੀਗੇ ਤੇ ਉਹ ਮੇਰਾ ਵੀਰ ਨੂੰ ਸੱਟ ਵੱਜੀ, ਉਹ ਮੈਨੂੰ ਉਹ ਨਹੀਂ ਨਜ਼ਰ ਆਇਆ ਕੀ ਨਾ ਆਪਣਾ
ਹਾਂ, ਦੀਪਕ ਜੀ ਬਸ ਆਉਣ ਹੀ ਵਾਲਾ ਜੀ, ਉਹ ਛੇ ਵਜੇ ਆਉਣਾ ਵਾ, ਕੰਮ ਕੰਮ ਤੇ ਜਾਂਦਾ।
ਆ ਦੀਪਕ। ਇੱਕ ਦਿਨ ਉਹ ਡਿੱਗ ਪਿਆ, ਬੜੀ ਟੈਨਸ਼ਨ ਹੋਈ ਤੇ ਉਹ ਗਲਤੀ ਥੋੜੀ ਆਪਣੀ ਸੀ, ਮਾੜੇ ਟਹਿਣ ਨੂੰ ਫੜ ਕੇ ਵੀ ਕਰੋ ਵੀ ਕੰਮ ਕਰੋ ਤੇ ਚਲੋ ਬਚਾਅ ਹੋ ਗਿਆ, ਨਹੀਂ ਤੇ ਕਰਤਾ ਹੀ ਤੇ ਮੈਨੂੰ ਬੁਰਾ ਲੱਗਣਾ ਸੀਗਾ।
ਹਾਂਜੀ।
ਸੋ ਅਗਲੇ ਦੋਵਾਂ ਸਾਲਾਂ 'ਚ ਸਾਰੀਆਂ ਗਲੀਆਂ ਬਣ ਜਾਣਗੀਆਂ, ਪਾਣੀ ਨਹਿਰ ਦਾ ਆ ਜਾਏਗਾ, ਫਿਲਟਰ ਹੋ ਕੇ ਐ ਵਧੀਆ ਪਾਣੀ ਸਾਨੂੰ ਮਿਲੇਗਾ, ਹਨਾ। ਤੇ ਇੱਕ ਮੈਂ ਹਰ ਜਗ੍ਹਾ ਇੱਕੋ ਗੱਲ ਕਰਦਾ ਕਿ ਇਹ ਸਾਡਾ ਇਮਤਿਹਾਨ ਨਾ ਲਿਓ ਹਾਲੇ, ਜਿਹੜੀ ਆ ਵੋਟ ਹੈ ਨਾ, ਇਮਤਿਹਾਨ ਤੁਹਾਨੂੰ ਪੰਜ ਸਾਲਾਂ ਬਾਅਦ ਹੀ ਲੈਣਾ ਚਾਹੀਦਾ। ਜੇ ਪੰਜ ਸਾਲਾਂ ਬਾਅਦ ਨਾ ਚੰਗਾ ਕੰਮ ਕੀਤਾ ਹੋਊਗਾ ਨਾ, ਬਿਲਕੁਲ ਵੋਟ ਨਾ ਪਾਇਓ।
ਨਹੀਂ ਨਹੀਂ ਨਹੀਂ, ਪਹਿਲਾਂ
ਸਤਾਈ ਦੀ ਵੋਟ ਬਿਲਕੁਲ ਨਾ ਪਾਇਓ ਜੇ ਤੁਹਾਨੂੰ ਲੱਗੂ ਵੀ ਇਹਨਾਂ ਬੰਦਿਆਂ ਨੇ ਮਾੜੇ ਕੰਮ।
ਬੋਲੇ ਸੋ
ਫੜੋ ਫੜੋ ਜੀ, ਫੜੋ ਫੜੋ। ਘੱਟ ਹੀ ਹੈ, ਘੱਟ ਹੀ ਹੈ, ਫੜ ਲਓ।
ਉਹ
ਲਓ ਜੀ, ਸਾਡਾ ਕੰਮ ਪੂਰਾ ਹੋ ਗਿਆ ਜੀ।
ਆਂਟੀ, ਇਹ ਥੋੜੀ ਘੱਟ ਕਰਾਇਓ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਭਾਈ ਆ ਗਈ।
ਡਾਕਟਰ ਇੰਦਰਬੀਰ ਸਿੰਘ ਨਿੱਝਰ।